ਸਤਿ ਸ਼੍ਰੀ ਅਕਾਲ, Prime Breaking News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਪਟਿਆਲਾ ਪੰਜਾਬ ਤੋਂ ਹੈ। ਚੋਣ ਜਾਬਤਾ ਲੱਗਣ ਤੋਂ ਬਾਅਦ ਕਾਰਪੋਰੇਸ਼ਨ ਆਈ ਹਰਕਤ ਦੇ ਵਿੱਚ। ਇੰਸਪੈਕਟਰ ਮਨੀਸ਼ ਪੁਰੀ ਦੀ ਅਗਵਾਈ ਹੇਠ ਆਪਣੀ ਪੂਰੀ ਟੀਮ ਦੇ ਨਾਲ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਜਾ ਕੇ ਉਤਾਰੇ ਜਾ ਰਹੇ flex board. Prime Breaking News channel ਵੱਲੋਂ ਮੋਹਿਤ ਕੁਮਾਰ, ਪਟਿਆਲਾ ਪੰਜਾਬ।
ਪ੍ਰਧਾਨ ਜੀ, ਉਹ ਕਾਰਵਾਈ ਕਰ ਰਹੇ ਅੱਜ, ਅੱਜ ਦੀ ਜਾਣਕਾਰੀ ਇਸ ਬਾਰੇ।
ਬਸ ਮੈਂ ਮਨੀਸ਼ ਪੁਰੀ, ਇੰਸਪੈਕਟਰ ਲੈਂਡ ਬ੍ਰਾਂਚ, ਨਗਰ ਨਿਗਮ ਪਟਿਆਲਾ। ਇਹ ਜਿਹੜੀ ਕਾਰਵਾਈ ਹੈ, ਜਿਹੜੀ ਇਲੀਗਲ ਜਿਹੜੀ ਫਲੈਕਸ ਹੈ, ਸਾਰੇ ਸ਼ਹਿਰ 'ਚ ਦੋ ਪਾਰਟੀਆਂ ਬਣਾਈਆਂ ਹੋਈਆਂ, ਪਟਿਆਲਾ 1 ਤੇ ਪਟਿਆਲਾ 2, ਉਹਨੂੰ ਕੋਡ ਆਫ ਕੰਡਕਟ ਨੂੰ ਦੇਖਦੇ ਹੋਏ ਜੋ ਸਾਨੂੰ ਚੋਣ ਕਮਿਸ਼ਨ ਜੀ ਵੱਲੋਂ ਜਾਂ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜੋ ਦਿਸ਼ਾ ਨਿਰਦੇਸ਼ ਹੋਏ ਹੈ, ਉਹਦੇ ਮੁਤਾਬਿਕ ਅਸੀਂ ਜਿਹੜੇ ਆ ਇਲੀਗਲ ਫਲੈਕਸ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੇ, ਉਹ ਅਸੀਂ ਉਹਨਾਂ ਨੂੰ ਉਤਾਰ ਰਹੇ ਹਾਂ।
ਕਿਹੜੀ ਕਿਹੜੀ ਥਾਂ ਤੇ ਜਾਏਂਗੇ ਜੀ?
ਅਸੀਂ ਸਾਰਾ ਸ਼ਹਿਰ, ਸਾਰਾ ਪਟਿਆਲਾ ਦੇਖ ਰਹੇ ਹਾਂ ਜੀ। ਪਟਿਆਲਾ 1, ਪਟਿਆਲਾ 2 ਸਾਰਾ ਅਸੀਂ ਕੰਪਲੀਟ ਕਰ ਰਹੇ ਹਾਂ। ਪਟਿਆਲਾ 2 ਦੇ ਵਿੱਚ ਆਪਣਾ ਰਵਿੰਦਰ ਸਿੰਘ ਸੁਪਰਡੈਂਟ ਜੀ ਤੇ ਉਹਨਾਂ ਦੇ ਨਾਲ ਇੰਸਪੈਕਟਰ ਵਿਸ਼ਾਲ ਵਰਮਾ ਜੀ, ਮੇਰੇ ਨਾਲ ਰਮਿੰਦਰ ਸਿੰਘ ਸੁਪਰਡੈਂਟ ਤੇ ਨਾਲ ਮੈਂ ਹੋ ਗਿਆ ਜੀ ਮਨੀਸ਼ ਪੁਰੀ। ਹਾਂਜੀ।